ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਸੀਗਾ ਜੀ ਸੰਡੇ, ਤੇ ਸੰਡੇ ਕੁਛ ਨਾ ਕੁਛ ਸਪੈਸ਼ਲ ਜ਼ਰੂਰ ਬਣਦਾ, ਕਿਉਂਕਿ ਸਾਰਿਆਂ ਨੂੰ ਛੁੱਟੀ ਹੁੰਦੀ ਹੈ ਤੇ ਪੂਰੇ ਕੰਮ ਹਫਤੇ ਦੇ ਕੰਮਾਂ ਤੋਂ ਫ੍ਰੀ ਹੋ ਕੇ ਤੇ ਇੰਝ ਹੁੰਦਾ ਵੀ ਫੈਮਿਲੀ ਨਾਲ ਥੋੜ੍ਹਾ ਜਿਹਾ ਇੰਜੋਏ ਕਰੀਏ। ਕੱਲ੍ਹ ਆਪਾਂ ਰੋਟੀ ਬਣਾਉਣ ਲੱਗੇ ਤਾਂ ਫਿਰ ਸੋਚਿਆ ਨਾਲ ਇਹਦੇ ਬਹੁਤ ਵਧੀਆ ਜਿਹਾ ਰਾਇਤਾ ਪਾਉਂਦੇ ਹਾਂ, ਪਰ ਕਿਸੇ ਨਵੇਂ ਤਰੀਕੇ ਦਾ। ਤੇ ਆਪਾਂ ਬਣਾਇਆ ਇੱਕ ਚਟਪਟਾ ਜਿਹਾ ਰਾਇਤਾ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੀਤਾ ਜੀ ਕੱਦੂ ਨੂੰ ਕੱਦੂਕਸ। ਕੱਦੂਕਸ ਕੀਤਾ ਸੀ ਅੱਜ ਸੁਖਮ ਨੇ, ਕਿਉਂਕਿ ਉਹ ਕਹਿੰਦਾ ਮੈਂ ਕਰੂੰਗਾ, ਛੁੱਟੀ ਵਾਲਾ ਦਿਨ ਹੈ, ਤੇ ਉਹਨੂੰ ਘਰ ਦੇ ਕੰਮਾਂ ਵਿੱਚ ਕੁੜੀਆਂ ਨਾਲੋਂ ਵੀ ਵੱਧ ਇੰਟਰਸਟ ਹੈ। ਸਾਰਾ ਦਿਨ ਕੋਈ ਨਾ ਕੋਈ ਹੈਲਪ ਜ਼ਰੂਰ ਕਰਾਉਂਦਾ ਹੈਗਾ। ਬਹੁਤ ਘਰਾਂ 'ਚ ਐਂ ਹੁੰਦਾ ਹੋਊਗਾ ਵੀ ਮੁੰਡੇ ਜ਼ਿਆਦਾ ਹੈਲਪ ਕਰਦੇ ਆ ਕੁੜੀਆਂ ਨਾਲੋਂ। ਤੇ ਉਸ ਤੋਂ ਬਾਅਦ ਆਪਾਂ ਕਰ ਲਿਆ ਜੀ ਇਹਦਾ ਕੱਦੂਕਸ, ਤੇ ਫਿਰ ਇਹਨੂੰ ਆਪਾਂ ਪੰਜ ਛੇ ਮਿੰਟਾਂ ਲਈ ਉਬਾਲਣ ਲਈ ਗੈਸ ਤੇ ਰੱਖ ਦਾਂਗੇ। ਤੇ ਫਿਰ ਆਪਾਂ ਇੱਕ ਸਾਈਡ ਤੇ ਇੱਕ ਕੌਲੀ ਵਿੱਚ ਥੋੜ੍ਹੀ ਜਿਹੀ ਬੂੰਦੀ ਭਿਓ ਲਾਂਗੇ। ਜੇ ਇੱਥੇ ਤੁਹਾਡੇ ਕੋਲੇ ਉਬਲੇ ਹੋਏ ਆਲੂ ਹੋਣ ਤਾਂ ਤੁਸੀਂ ਉਹ ਜ਼ਰੂਰ ਲੈ ਸਕਦੇ ਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਵੈਸੇ ਵੀ ਕਈ ਦਿਨਾਂ ਤੋਂ ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੈ, ਜ਼ਿਆਦਾ ਵੀਡੀਓ ਨਹੀਂ ਬਣ ਰਹੀਆਂ, ਤੇ ਇਸ ਲਈ ਆਪਾਂ ਅੱਜ ਇੱਕ ਛੋਟੀ ਜਿਹੀ ਵੀਡੀਓ ਹੀ ਤੁਹਾਡੇ ਲਈ ਲੈ ਕੇ ਆਏ ਹਾਂ। ਬੂੰਦੀ ਆਪਣੀ ਫੁੱਲ ਗਈ ਤੇ ਉਹਨੂੰ ਆਪਾਂ ਬਾਹਰ ਕੱਢ ਲਿਆ, ਤੇ ਕੱਦੂ ਸੀਗਾ ਜਿਹੜਾ ਉਹ ਵੀ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਕੀ ਕਰਨਾ, ਇੱਕ ਜੱਗ ਦੇ ਵਿੱਚ ਥੋੜ੍ਹਾ ਜਿਹਾ ਧਨੀਆ ਲੈ ਲੈਣਾ, ਚਾਰ ਪੰਜ ਲਈਆਂ ਜੀ ਆਪਾਂ ਹਰੀਆਂ ਮਿਰਚਾਂ। ਧਨੀਆ ਦੀਆਂ ਜੇ ਡੰਡੀਆਂ ਤੁਹਾਡੀਆਂ ਪਤਲੀਆਂ ਹੈਗੀਆਂ ਹਰੀਆਂ ਤਾਂ ਵਿੱਚ ਹੀ ਕੱਟ ਲੈਣੀਆਂ ਤੁਸੀਂ, ਪਰ ਜੇ ਮੋਟੀਆਂ ਤੁਸੀਂ ਕੱਢ ਦਿਓ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਜਿਹੜੇ ਅਦਰਕ ਜਾਂ ਲਸਣ ਦੇ ਸ਼ੌਕੀਨ ਹੈ ਉਹ ਇਹਦੇ ਵਿੱਚ ਇੱਕ ਕਲੀ ਪਾ ਸਕਦੇ ਆ, ਬਿਲਕੁਲ ਹਲਕਾ ਜਿਹਾ, ਪਰ ਆਪਾਂ ਨਹੀਂ ਪਾਇਆ। ਉਸ ਤੋਂ ਬਾਅਦ ਉਹਨੂੰ ਆਪਾਂ ਕੀਤਾ ਜੀ ਮਿਕਸ। ਫਿਰ ਲੈ ਲਈ ਆਪਾਂ ਇੱਕ ਬਾਉਲ ਦੇ ਵਿੱਚ ਦਹੀਂ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀਆਂ ਗੱਠਾਂ ਵਗੈਰਾ ਸੀ ਉਹ ਸਭ ਵਿੱਚ ਮਾਰਤੀਆਂ, ਤੇ ਫਿਰ ਆਪਾਂ ਇਹਨੂੰ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਧਨੀਆ ਹਰੀ ਮਿਰਚ ਦਾ ਮਿਕਸਚਰ ਤਿਆਰ ਕੀਤਾ ਸੀ ਉਹ ਇਹਦੇ ਵਿੱਚ ਕਰ ਦਾਂਗੇ ਜੀ ਮਿਕਸ। ਇੱਕ ਵਾਰੀ ਤੁਸੀਂ ਇਹ ਰਾਇਤਾ ਪਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਜੇ ਰੋਟੀ ਨਾਲ ਖਾਓਗੇ ਤਾਂ ਲਾਜਵਾਬ ਹੈ, ਜੇ ਪਰੌਂਠਾ ਮਿਲ ਜੇ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਥੋੜ੍ਹੀ ਜਿਹੀ ਦਹੀਂ ਆਪਾਂ ਐਸੇ ਤਰੀਕੇ ਨਾਲ ਹੀ ਕੱਢ ਲਈ। ਇਹਨੂੰ ਸਿੰਪਲ ਨੂੰ ਵੀ ਖਾ ਸਕਦੇ ਹੋ ਜਿਨ੍ਹਾਂ ਨੂੰ ਰਾਇਤਾ ਨਹੀਂ ਪਸੰਦ, ਬਹੁਤ ਜ਼ਿਆਦਾ ਟੇਸਟੀ ਬਣਦਾ ਸਿੰਪਲ ਵੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਦੂ। ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਇਹ ਠੰਡਾ ਵੀ ਹੋ ਚੁੱਕਿਆ ਹੈਗਾ। ਠੰਡਾ ਹੋਣ ਤੋਂ ਬਾਅਦ ਹੀ ਤੁਸੀਂ ਇਹਦੇ ਵਿੱਚ ਪਾਉਣਾ। ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਬੂੰਦੀ। ਜੇ ਇੱਥੇ ਤੁਹਾਡੇ ਕੋਲ ਥੋੜ੍ਹੇ ਜਿਹੇ ਉਬਲੇ ਹੋਏ ਆਲੂ ਹੋਣ ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਬੂੰਦੀ ਹੀ ਪਾਵਾਂਗੇ।
ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰ ਲਾਂਗੇ ਜੀ ਮਿਕਸ। ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਨਮਕ ਮਸਾਲੇ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹਦੇ ਵਿੱਚ ਜਿਹੜਾ ਧਨੀਆ ਤੇ ਹਰੀ ਮਿਰਚ ਆਪਾਂ ਮਿਕਸ ਕੀਤੀ ਹੈ, ਉਹਦਾ ਟੇਸਟ ਲਾਜਵਾਬ ਹੁੰਦਾ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਭੁੰਨਿਆ ਹੋਇਆ ਜੀਰਾ। ਜੀਰਾ ਜਿਹੜਾ ਉਹ ਤੁਹਾਡਾ ਦਰਦਰਾ ਜਿਹਾ ਪੀਸਿਆ ਹੋਣਾ ਚਾਹੀਦਾ, ਸਾਬਤ ਨਾ ਹੋਵੇ। ਤੇ ਜੇ ਆਪਾਂ ਨਮਕ ਚੈੱਕ ਕੀਤਾ, ਥੋੜ੍ਹਾ ਜਿਹਾ ਘੱਟ ਸੀ, ਫਿਰ ਆਪਾਂ ਪਾਇਆ ਥੋੜ੍ਹਾ ਜਿਹਾ ਇਹਦੇ ਉੱਪਰ ਕਾਲਾ ਨਮਕ ਤੇ ਇਹਨੂੰ ਆਪਾਂ ਕਰਤਾ ਜੀ ਚੰਗੀ ਤਰ੍ਹਾਂ ਮਿਕਸ, ਤੇ ਬਹੁਤ ਹੀ ਜ਼ਿਆਦਾ ਟੇਸਟੀ ਰਾਇਤਾ ਬਣ ਕੇ ਹੋ ਗਿਆ ਤਿਆਰ। ਤੇ ਤੁਸੀਂ ਘਰੇ ਇਹਨੂੰ ਮਿੰਟਾਂ ਵਿੱਚ ਪਾ ਸਕਦੇ ਹੋ ਤੇ ਜਿਹੜਾ ਇਹਦਾ ਟੇਸਟ ਹੈ ਤੁਹਾਡੇ ਪਹਿਲਾਂ ਵਾਲੇ ਰਾਇਤੇ ਨਾਲੋਂ ਕਈ ਗੁਣਾ ਜ਼ਿਆਦਾ ਹੋਊਗਾ। ਨਾ ਇਹਦੇ ਵਿੱਚ ਕੋਈ ਹੋਰ ਮਿਰਚ ਮਸਾਲਾ ਵਗੈਰਾ ਤੁਹਾਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ।